ਜਹਜ਼ਰ ਅਮਰੀਕ ਸਿੰਘ ਜੀ ਦੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਆਏ ਆਂ ਬੱਚੀ ਪਰਿਵਾਰ بڑا ਪੰਥ ਦਾ ਪਰਿਵਾਰ ਹੈ ਤੋਂ ਇਸ ਕਰਕੇ ਅੱਜ ਸ਼ਤਾਂਜਲੀ ਪੇਟ ਕਰਵਾਉਂਦੇ ਆਂ ਬੜੇ ਮਾਰੀ ਹੋਈ ਹੈ ਮਾਲਵੇ ਦੇ ਵਿੱਚ ਅੱਜ ਤੱਕ ਪੰਜਾਬ ਸਰਕਾਰ ਮੈ ਮੈਨੂੰ ਬੜਾ ਦੁੱਖ ਹੈ ਕਿ ਮਹੀਨਾ ਪਹਿਲੇ ਵੀ ਗੜੇ ਮਾਰੀ ਹੋਈ ਤਕਰੀਬਨ 100 150 ਪਿੰਡ ਹੈ ਜਿੱਥੇ ਫਸਲ ਬਿਲਕੁਲ ਤਬਾਹ ਹੋ ਗਈ ਫਰੋਮ ਬਠਿੰਡਾ ਤੋਂ ਲੈ ਕੇ ਮੈਂ ਕਹਿੰਦਾ ਆਨੰਦਗੜ੍ਹ ਪਿੰਡ ਤੋਂ ਲੈ ਕੇ ਮੈਂ ਮੋਗੇ ਜਗਰਾਉਂ ਤੱਕ ਮੈਂ ਦੇਖਿਆ ਫਸਲ ਤਬਾਹ ਹੋ ਗਈ ਮੈਂ ਸਾਰੇ ਪਿੰਡਾਂ ਚ ਗਿਆ ਇੱਕ ਅਫਸਰ ਨਹੀਂ ਆਇਆ ਇੱਕ ਇਹਨਾਂ ਦਾ ਮੰਤਰੀ ਨਹੀਂ ਆਇਆ ਉਹਨਾਂ ਨੂੰ ਕੋਈ ਨਾ ਕੋਈ ਮੁਆਵਜ਼ਾ ਦੇਣ ਵਾਸਤੇ ਗਦੌਰੀਆਂ ਕੀਤੀਆਂ ਗਈਆਂ ਮੈਂ ਜਦੋਂ ਉਹਨਾਂ ਐਜੇ ਪਿੰਡ ਸੀ ਜਿੱਥੇ ਸਾਰੇ ਪਿੰਡ ਦੀ ਫਸਲ ਗਈ ਦੇਖੋ ਪਰਿਵਾਰਾਂ ਦਾ ਕੀ ਹਾਲ ਹੋਣਾ ਹੁਣ ਫਿਰ ਤੋਂ ਗੜੇ ਪੈ ਗਏ ਤੇ ਮੈਨੂੰ ਲੱਗਦਾ ਬਹੁਤ ਵੱਡਾ ਨੁਕਸਾਨ ਹੋਇਆ ਜਹਦਾਰ ਅਮਰੀਕ ਸਿੰਘ ਜੀ ਦੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਆਏ ਬਚੀ ਪਰਿਵਾਰ بڑا ਪੰਥ ਦਾ ਪਰਿਵਾਰ ਹੈ ਤੋਂ ਇਸ ਕਰਕੇ ਅੱਜ ਸ਼ਤਾਂਜਲੀ ਪੇਟ ਫਰਮਾਉਂਦੇ ਆ ਬੜੇ ਮਾਰੀ ਹੋਈ ਹੈ ਮਾਲਵੇ ਦੇ ਵਿੱਚ ਅੱਜ ਤੱਕ ਪੰਜਾਬ ਸਰਕਾਰ ਮੈਂ ਮੈਨੂੰ ਬੜਾ ਦੁੱਖ ਹੈ ਕਿ ਮਹੀਨਾ ਪਹਿਲੇ ਵੀ ਗੜੇ ਮਾਰੀ ਹੋਈ ਤਕਰੀਬਨ 100 150 ਪਿੰਡ ਹੈ ਜਿੱਥੇ ਫਸਲ ਬਿਲਕੁਲ ਤਬਾਹ ਹੋ ਗਈ ਫਰੋਮ ਬਠਿੰਡਾ ਤੋਂ ਲੈ ਕੇ ਮੈਂ ਕਹਿੰਦਾ ਆਨੰਦਗੜ੍ਹ ਪਿੰਡ ਤੋਂ ਲੈ ਕੇ ਮੈਂ ਮੋਗੇ ਜਗਰਾਉਂ ਤੱਕ ਮੈਂ ਦੇਖਿਆ ਫਸਲ ਤਬਾਹ ਹੋ ਗਈ ਮੈਂ ਸਾਰੇ ਪਿੰਡਾਂ 'ਚ ਗਿਆ ਇੱਕ ਅਫਸਰ ਨਹੀਂ ਆਇਆ ਇੱਕ ਇਹਨਾਂ ਦਾ ਮੰਤਰੀ ਨਹੀਂ ਆਇਆ ਉਹਨਾਂ ਨੂੰ ਕੋਈ ਨਾ ਉਹਨਾਂ ਨੂੰ ਕੋਈ ਮੁਆਵਜ਼ਾ ਦੇਣ ਵਾਸਤੇ ਗਦੌਰੀਆਂ ਕੀਤੀਆਂ ਗਈਆਂ ਮੈਂ ਜਦੋਂ ਉਹਨਾਂ ਐਜੇ ਪਿੰਡ ਸੀ ਜਿੱਥੇ ਸਾਰੇ ਪਿੰਡ ਦੀ ਫਸਲ ਗਈ ਦੇਖੋ ਪਰਿਵਾਰਾਂ ਦਾ ਕੀ ਹਾਲ ਹੋਣਾ ਹੁਣ ਫਿਰ ਤੋਂ ਗੜੇ ਪੈ ਗਿਆ ਤੇ ਮੈਨੂੰ ਲੱਗਦਾ ਬਹੁਤ ਵੱਡਾ ਨੁਕਸਾਨ ਹੋਇਆ ਜਹਜ਼ਾਰ ਅਮਰੀਕ ਸਿੰਘ ਜੀ ਦੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਆਇਆ ਬੱਚੀ ਪਰਿਵਾਰ ਬੜਾ ਪੰਥ ਦਾ ਪਰਿਵਾਰ ਆ ਟੂਰਸ ਕਰਕੇ ਅੱਜ ਤੱਕ ਸ਼ਦਾਂਜਲੀ ਪਿੰਡ ਵਿੱਚ ਬੜੇ ਮਾਰੀ ਹੋਈ ਹੈ ਮਾਲਵੇ ਦੇ ਵਿੱਚ ਅੱਜ ਤੱਕ 50% ਮੈ ਮੈਨੂੰ ਬੜਾ ਦੁੱਖ ਹੈ ਕਿ ਮਹੀਨਾ ਪਹਿਲੇ ਵੀ ਗੜੇ ਮਾਰੀ ਹੋਈ ਤਕਰੀਬਨ 100 150 ਪਿੰਡ ਹੈ ਜਿੱਥੇ ਫਸਲ ਬਿਲਕੁਲ ਤਬਾਹ ਹੋ ਗਈ ਫ੍ਰੋਮ ਬਠਿੰਡਾ ਤੋਂ ਲੈ ਕੇ ਮੈਂ ਕਹਿੰਦਾ ਆਨੰਦਗੜ੍ਹ ਪਿੰਡ ਤੋਂ ਲੈ ਕੇ ਮੈਂ ਮੋਗੇ ਜਗਰਾਉਂ ਤੱਕ ਮੈਂ ਦੇਖਿਆ ਫਸਲ ਤਬਾਹ ਹੋ ਗਈ ਮੈਂ ਸਾਰੇ ਪਿੰਡਾਂ 'ਚ ਗਿਆ ਇੱਕ ਅਫਸਰ ਨਹੀਂ ਆਇਆ ਇੱਕ ਇਹਨਾਂ ਦਾ ਮੰਤਰੀ ਨਹੀਂ ਆਇਆ ਉਹਨਾਂ ਨੂੰ ਕੋਈ ਨਾ ਉਹਨਾਂ ਨੂੰ ਕੋਈ ਮੁਆਵਜ਼ਾ ਦੇਣ ਵਾਸਤੇ ਗਦੌਰੀਆਂ ਕੀਤੀਆਂ ਗਈਆਂ ਮੈਂ ਜਦੋਂ ਉਹਨਾਂ ਐਜੇ ਪਿੰਡ ਸੀ ਜਿੱਥੇ ਸਾਰੇ ਪਿੰਡ ਦੀ ਫਸਲ ਗਈ ਦੇਖੋ ਪਰਿਵਾਰਾਂ ਦਾ ਕੀ ਹਾਲ ਹੋਣਾ ਹੁਣ ਫਿਰ ਤੋਂ ਗੜੇ ਪੈ ਗਿਆ ਤੇ ਮੈਨੂੰ ਲੱਗਦਾ ਬਹੁਤ ਵੱਡਾ ਨੁਕਸਾਨ ਹੋਇਆ ਜਹਜ਼ਾਰ ਅਮਰੀਕ ਸਿੰਘ ਜੀ ਦੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਆਇਆ ਬੱਚੀ ਪਰਿਵਾਰ ਬੜਾ ਪੰਥ ਦਾ ਪਰਿਵਾਰ ਤੁਹਾਨੂੰ ਇਸ ਕਰਕੇ ਅੱਜ ਤੱਕ ਸ਼ਤਾਂਜਲੀ ਪਿੰਡ ਫਰਮਾਉਂਦੇ ਆ ਬੜੇ ਮਾਰੀ ਹੋਈ ਹੈ ਮਾਲਵੇ ਦੇ ਵਿੱਚ ਅੱਜ ਤੱਕ ਪੰਜਾਬ ਸਰਕਾਰ ਮੈ ਮੈਨੂੰ ਬੜਾ ਦੁੱਖ ਹੈ ਕਿ ਮਹੀਨਾ ਪਹਿਲੇ ਵੀ ਗੜੇ ਮਾਰੀ ਹੋਈ ਤਕਰੀਬਨ 100 150 ਪਿੰਡ ਹੈ ਜਿੱਥੇ ਫਸਲ ਬਿਲਕੁਲ ਤਬਾਹ ਹੋ ਗਈ ਫਰੋਮ ਬਠਿੰਡਾ ਤੋਂ ਲੈ ਕੇ ਮੈਂ ਕਹਿੰਦਾ ਆਨੰਦਗੜ੍ਹ ਪਿੰਡ ਤੋਂ ਲੈ ਕੇ ਮੈਂ ਮੋਗੇ ਜਗਰਾਉਂ ਤੱਕ ਮੈਂ ਦੇਖਿਆ ਫਸਲ ਤਬਾਹ ਹੋ ਗਈ ਮੈਂ ਸਾਰੇ ਪਿੰਡਾਂ 'ਚ ਗਿਆ ਇੱਕ ਅਫਸਰ ਨਹੀਂ ਆਇਆ ਇੱਕ ਇਹਨਾਂ ਦਾ ਮੰਤਰੀ ਨਹੀਂ ਆਇਆ ਉਹਨਾਂ ਨੂੰ ਕੋਈ ਨਾ ਕੋਈ ਮੁਆਵਜ਼ਾ ਦੇਣ ਵਾਸਤੇ ਗਦੌਰੀਆਂ ਕੀਤੀਆਂ ਗਈਆਂ ਮੈਂ ਜਦੋਂ ਉਹਨਾਂ ਐਜੇ ਪਿੰਡ ਸੀ ਜਿੱਥੇ ਸਾਰੇ ਪਿੰਡ ਦੀ ਫਸਲ ਗਈ ਦੇਖੋ ਪਰਿਵਾਰਾਂ ਦਾ ਕੀ ਹਾਲ ਹੋਣਾ ਹੁਣ ਫਿਰ ਤੋਂ ਗੜੇ ਪੈ ਗਏ ਤੇ ਮੈਨੂੰ ਲੱਗਦਾ ਬਹੁਤ ਵੱਡਾ ਨੁਕਸਾਨ ਹੋਇਆ